ਨੀ ਧੀਏ, ਮੈਂ ਤਾਂ ਉਹ ਚੰਦਰੀ ਮਾਂ ਜਿਹੜੀ ਆਪਦੇ ਪੁੱਤ ਨੂੰ ਰੋ ਵੀ ਨਹੀਂ ਸਕਦੀ। ਭੇਜਿਆ ਤਾਂ ਪੁੱਤ ਨੂੰ ਆਏ ਸੀ ਵੀ ਪਰਦੇਸਾਂ 'ਚ ਵੀ ਕਮਾਈਆਂ ਕਰੂ, ਆਏ ਨਹੀਂ ਪਤਾ ਸੀ ਵੀ ਉਹਦੀ ਲੋਥ ਬਣ ਕੇ ਆਜੂ। ਨੀ ਧੀਏ, ਰੋ ਨਾ, ਹੁਣ ਤਾਂ ਨਾ ਮਨ ਤੇ ਪੱਥਰ ਧਰ ਕੇ ਆਪਾਂ ਨੂੰ ਸਾਰਾ ਕੁਝ ਕਰਨਾ ਪਊ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਪੁੱਤ, ਰੋ ਨਾ।
ਪੁੱਤ, ਤੂੰ ਕਿਉਂ ਮਨ ਖਰਾਬ ਕਰਿਆ ਧੀਏ, ਹੈ?
ਬਾਪੂ ਜੀ, ਹੋਰ ਮੈਂ ਕੀ ਕਰਾਂ?
ਨਹੀਂ ਨਹੀਂ ਪੁੱਤ, ਸਗੋਂ ਆਪਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ, ਬਾਹਰਲੇ ਮੁਲਕ 'ਚ ਗਿਆ ਹੈ। ਬਾਕੀ ਘਰ ਦੀਆਂ ਮਜਬੂਰੀਆਂ 'ਚ ਜਾਣਾ ਹੀ ਪੈਂਦਾ ਕੰਮ ਧੰਦੇ।
ਬਾਪੂ ਜੀ, ਮੈਂ ਖੁਸ਼ ਤਾਂ ਹੈਗੀ ਆ, ਮਨ ਤਾਂ ਉਦਾਸ ਹੈ ਤੇ ਹੁਣ ਵਗ ਗਏ, ਪਤਾ ਨਹੀਂ ਕਦੋਂ ਆਉਣਗੇ।
ਉਹ ਕੋਈ ਨਹੀਂ ਪੁੱਤ, ਅਸੀਂ ਤਾਂ ਇਹ ਕਹਿੰਦੇ ਵੀ ਤੇਰੀਆਂ ਵੀ ਤਿਆਰੀਆਂ ਕਰੀਏ ਨਾਲ, ਜਦੋਂ ਜਾ ਕੇ ਫੋਨ ਫੋਨ ਕਰਿਆ ਵੀ ਮੇਰਾ ਜੀ ਲੱਗ ਗਿਆ, ਮੇਰਾ ਕਾਰੋਬਾਰ ਚੱਲ ਪਿਆ ਹੈ। ਆਪਾਂ ਤਾਂ ਇਹ ਸੁੱਖ ਭਾਲੋ ਪੁੱਤ, ਰੋਂਦੇ ਨਹੀਂ ਹੁੰਦੇ ਤੋਰ ਕੇ।
ਪੁੱਤ, ਰੋ ਨਾ, ਰੋਏ ਤਾਂ ਕੁਛ ਨਹੀਂ ਬਣਦਾ। ਉਹਦਾ ਕਿਹੜਾ ਜੀ ਕਰਦਾ ਸੀ ਜਵਾਕ ਦਾ ਬਾਹਰ ਜਾਣ ਨੂੰ।
ਹਾਂਜੀ ਬੇਬੇ, ਮੈਨੂੰ ਪਤਾ ਹੈ।
ਆਪਾਂ ਆਪਣੀ ਸਾਰਿਆਂ ਦੀ ਰਾਏ ਨਾਲ ਹੀ ਤੋਰਿਆ ਨਾ, ਉਹ ਕਿਹੜਾ ਜ਼ਬਰਦਸਤੀ ਗਿਆ ਵੀ ਆਪਾਂ ਨੂੰ ਛੱਡ ਕੇ ਗਏ। ਆਪਾਂ ਸਾਰਿਆਂ ਨੇ ਆਪਣੇ ਪਰਿਵਾਰ ਦੀ ਰਾਏ ਨਾਲ ਤੋਰਿਆ ਹੈ। ਫੇਰ ਪੁੱਤ ਕਾਹਦਾ ਆਪਾਂ ਨੂੰ ਫਿਕਰ ਕਰਨ ਦੀ ਲੋੜ ਹੈ, ਹੈਂ?
ਹਾਂਜੀ।
ਕੋਈ ਗੱਲ
ਬਾਪੂ ਜੀ, ਮੈਨੂੰ ਤਾਂ ਇਹੀ ਫਿਕਰ ਆ, ਉੱਥੇ ਕਿਵੇਂ ਰਹਿਣਗੇ? ਉੱਥੇ ਕੰਮ ਕਾਰ ਹੀ ਬਾਹਲਾ ਹੁੰਦਾ, ਮੈਂ ਤਾਂ ਸੁਣਦੀ ਆ ਬਾਪੂ ਜੀ ਬਥੇਰਾ ਲੋਕਾਂ ਤੋਂ।
ਤੇ ਪੁੱਤ, ਹਰੇਕ ਬੰਦੇ ਵਾਸਤੇ ਨਹੀਂ ਐ ਹੁੰਦਾ, ਜਿਹੜੇ ਅਣਜਾਣ ਨੇ ਨਾ ਉਹ ਬੰਦੇ ਜਾ ਕੇ ਦੁਖੀ ਹੁੰਦੇ ਨੇ, ਜਾਂ ਕੋਈ ਅਨਪੜ੍ਹ ਬੰਦਾ ਵਗ ਜਾਂਦਾ ਹੈ। ਇਹ ਪੜ੍ਹਿਆ ਲਿਖਿਆ ਸੂਝਵਾਨ ਮੁੰਡਾ ਹੈ ਤੇ ਤੂੰ ਪੁੱਤ ਫਿਕਰ ਨਾ ਕਰ। ਇਹ ਤਾਂ ਹੁਣ ਜਾਣ ਵਾਲੀ ਗੱਲ ਤਾਂ ਐ ਬਣ ਗਈ ਵੀ ਇੰਨਾ ਪੜ੍ਹ ਲਿਖ ਕੇ ਇੱਥੇ ਕੋਈ ਕਾਰੋਬਾਰ ਨਹੀਂ ਹੋਇਆ ਹੈ। ਬਹੁਤ ਬਥੇਰੇ ਜਾਂਦੇ ਨੇ ਪੰਜਾਬੀ ਬੰਦੇ ਆਪਣੇ, ਇਵੇਂ ਜਿਵੇਂ ਇਹ ਵਗ ਹੈ।
ਹਾਂਜੀ ਬਾਪੂ ਜੀ, ਬਾਕੀ ਉਧਰ ਵੀਰਾ ਹੈਗਾ, ਉਹ ਵੀਰਾ ਬਸ ਉਹ ਵੀਰੇ ਹੁੰਦੇ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ ਹਾਂ ਹਾਂ,
ਉਹ ਕਹਿੰਦੇ ਸੀਗੇ ਵੀ ਕੰਮ ਦਵਾ ਦਾਂਗੇ ਤੁਹਾਨੂੰ ਉੱਧਰ, ਤਾਂ ਹੀ ਗਏ ਨੇ।
ਠੀਕ ਹੈ, ਠੀਕ। ਚਲੋ ਬਹੁਤ ਵਧੀਆ, ਆਪਣਾ ਇੱਕ ਗਾਂ ਬੰਦਾ ਹੈਗਾ, ਇਦੋਂ ਤਾਂ ਚੰਗਾ ਕੰਮ ਹੋਰ ਹੋ ਹੀ ਨਹੀਂ ਸਕਦਾ। ਇਕੱਲੇ ਦਾ ਤਾਂ ਆਪਾਂ ਨੂੰ ਫਿਕਰ ਹੋ ਜਾਂਦਾ ਹੈ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ।
ਚਲੋ ਬਾਪੂ ਜੀ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ ਪੁੱਤ, ਹੁਣ ਬਣਾ ਲਓ ਘੁੱਟ ਚਾਹ ਦੀ।
ਤੁਸੀਂ ਰਹੋਗੇ ਨਾ?
ਨਹੀਂ ਪੁੱਤ, ਮੈਂ ਜਾਊਂਗਾ।
ਨਾ ਬਾਪੂ ਜੀ, ਇਹ ਕੀ ਗੱਲ ਹੋਈ, ਤੁਸੀਂ ਤਾਂ ਰਹਿੰਦੇ ਹੋ ਅੱਜ।
ਧੀਏ, ਚਾਹ ਮੈਂ ਕਰਦੀ ਆ ਘੁੱਟ, ਤੁਸੀਂ ਪਿਓ ਧੀ ਗੱਲਾਂ ਕਰ ਲਓ ਚੰਗਾ।
ਮੈਂ
ਕੋਈ ਨਾ ਬੇਬੇ, ਮੈਂ ਬਣਾ ਲਿਆਉਂਗੀ, ਤੂੰ ਐਵੇਂ ਮਨ ਨਾ ਖਰਾਬ ਕਰ।
ਮਨ ਕਿਉਂ ਨਾ ਖਰਾਬ ਕਰਾਂ, ਪੁੱਤ ਤੋਰਨੇ ਪਰਦੇਸਾਂ 'ਚ ਬਹੁਤ ਔਖੇ ਨੇ ਮਾਵਾਂ ਨੂੰ, ਇੱਕ ਤੋਰ ਦਿੰਦੀਆਂ ਨੇ। ਜੇ ਇੱਥੇ ਨਪੁੱਤੇ ਦਾ ਕੋਈ ਕੰਮ ਧੰਦਾ ਮਿਲ ਜੇ, ਕਿਉਂ ਪੁੱਤ ਪਰਦੇਸਾਂ 'ਚ ਜਾਣ? ਮਾਵਾਂ ਕਿਉਂ ਢਿੱਡਾਂ ਨੂੰ ਗੰਢਾਂ ਦੇਣ ਆਪਦਿਆਂ ਨੂੰ।
ਬੇਬੇ, ਇਹੀ ਤਾਂ ਪੰਗਾ ਹੈਗਾ, ਇੱਥੇ ਜਦੋਂ ਕੰਮ ਹੀ ਨਹੀਂ ਮਿਲਦਾ ਤਾਂ ਹੀ ਸਾਰੇ ਬਾਹਰ ਜਾਈ ਜਾਂਦੇ ਆ।
ਆਪਾਂ ਤਾਂ ਜੀ ਉਹਨੂੰ ਕੰਮ 'ਤੇ ਤੋਰਿਆ। ਇਹੋ ਜਿਹੇ ਆਪਣੇ ਇਸ ਧਰਤੀ ਦੇ ਗੁਰੂ ਪੀਰ ਹੋਏ ਨੇ ਜਿਨ੍ਹਾਂ ਨੇ ਜੰਗ ਵਾਸਤੇ ਪੁੱਤ ਧੀ ਤੋਰੇ ਨੇ, ਹੈਂ ਕਾਰੋਬਾਰ ਵਾਸਤੇ ਗਏ, ਕੋਈ ਗੱਲ ਹੀ ਨਹੀਂ ਇਹ ਤਾਂ ਵੱਡੀ।
ਹਾਂਜੀ।
ਉਹਨਾਂ ਦੇ ਜਿਗਰੀ ਨੇ ਜੀ, ਜਿਹੜੇ ਉਹਨਾਂ ਨੇ ਆ ਕੇ ਆਪਦੇ ਪੁੱਤ ਵਾਸਤੇ ਆਪਣਾ ਕੇ ਜਿਗਰਾ ਕਿੱਥੇ ਆ ਮੇਰੇ ਵਰਗੀ ਦਾ।
ਹਾਂ,
ਪੁੱਤ ਪਰਦੇਸ ਤੋਰਨਾ ਹੀ ਬਹੁਤ ਔਖਾ ਗਾ।
ਕੋਈ ਗੱਲ ਨਹੀਂ, ਬਸ ਤੁਸੀਂ ਨਾ ਮਨ ਨਾ ਖਰਾਬ ਕਰੋ। ਫਿਰ ਤੁਹਾਨੂੰ ਪਤਾ ਹੈ ਇਹ ਤਾਂ ਨਿਆਣੀ ਹੈ, ਤਾਂ ਆਪਾਂ ਤਾਂ ਫੇਰ ਵੀ ਸਿਆਣੇ, ਜੇ ਆਪਾਂ ਹੀ ਐਂ ਕਰੀ ਜਾਵਾਂਗੇ ਨਾ ਫਿਰ ਇਹ ਜ਼ਿਆਦਾ ਉਹ ਕਰੂ।
ਇਹਨੂੰ ਉਹਨੂੰ ਵੀ ਮੈਂ ਕਿਹਾ ਸੀਗਾ, ਮੈਂ ਕਿਹਾ ਨਾਲ ਭਾਈ ਹੁਣ 2-4 ਮਹੀਨਿਆਂ ਨੂੰ ਇਹਦੀ ਵੀ ਨਾਲ ਹੀ ਫੈਲ ਲਵਾ ਲਈ, ਇਹਨੂੰ ਵੀ ਲੈ ਜੂ।
ਉਹ ਤਾਂ ਜਾ ਕੇ
ਚੱਲ ਕੋਈ ਨਾ ਧੀਏ, ਤੂੰ ਨਾ ਮਨ ਹੌਲਾ ਕਰ, ਬਸ ਤੇਰੇ ਸਹਾਰੇ ਨਾਲ ਉਹਨਾਂ ਚਿਰ ਮੈਂ ਤੁਰੀ ਫਿਰਦੀ ਹੈਗੀ।
ਬੇਬੇ, ਜੇ ਤੂੰ ਹੀ ਮੇਰੇ ਮੂਹਰੇ ਇੰਝ ਕਰੀ ਗਈ ਫਿਰ ਮੇਰਾ ਕੀ ਬਣੂਗਾ?
ਚੱਲ ਪੁੱਤ ਮੈਂ ਕਰਦੀ ਆ ਘੁੱਟ ਚਾਹ ਦੀ, ਨਹੀਂ ਨਾ ਮੇਰਾ ਇੱਥੇ ਬੈਠਾ ਨੂੰ ਹੋਰ ਹੀ ਹੋਈ ਜਾਂਦਾ ਚਿੱਤ।
ਠੀਕ ਹੈ ਬੇਬੇ।
ਉਹ ਪੁੱਤਰਾ, ਤੂੰ ਆਪਦੀ ਮਾਂ ਦਾ ਧਿਆਨ ਰੱਖਣਾ ਵੱਧ ਤੋਂ ਵੱਧ, ਠੀਕ ਹੈ ਨਾ?
ਠੀਕ ਹੈ ਬਾਪੂ ਜੀ।
ਤੇ ਹੁਣ ਇਹ ਸਾਰੀ ਜ਼ਿੰਮੇਵਾਰੀ ਤੇਰੀ ਹੈ।
ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਮੰਮੀ ਨੂੰ ਆਪੇ ਧਿਆਨ ਰੱਖ ਲੂੰਗੀ।
ਕਿਉਂ ਪੁੱਤ, ਐਂ ਵੀ ਜੇ ਤੇਰੇ ਬੰਨੀ ਐਂ ਮਾੜਾ ਜਿਹਾ ਵੀ ਉਲਾਂਭਾ ਆ ਗਿਆ ਫਿਰ ਨਾ ਤਾਂ ਉਹ ਕਹੂਗਾ ਤੈਨੂੰ, ਫੋਨ 'ਤੇ ਪੁੱਛੂਗਾ ਨਾ ਵੀ ਤੁਸੀਂ ਠੀਕ ਠਾਕ ਹੋ ਸਾਰੇ, ਹੈਂ?
ਹਾਂਜੀ।
ਜਾ ਕੇ ਹੁਣ ਜਦੋਂ ਇੱਧਰੋਂ ਵਧੀਆ ਸੁਨੇਹਾ ਮਿਲਿਆ ਨਾ ਤਾਂ ਉਹਦਾ ਕੰਮ ਕਾਰ ਨੂੰ ਚਿੱਤ ਕਰੂਗਾ, ਜੀਅ ਲੱਗੂਗਾ। ਇੱਧਰੋਂ ਕੋਈ ਵੀ ਜੇ ਤੂੰ ਢਿੱਲ ਮਿੱਸ ਹੁੰਦੀ ਵੀ ਹੈ ਨਾ, ਤੇ ਲਿੱਸਾ ਸੁਨੇਹਾ ਨਹੀਂ ਪੁੱਤ ਉਹਨੂੰ ਭੇਜਣਾ।
ਹਾਂਜੀ। ਨਹੀਂ ਬਾਪੂ ਜੀ, ਫਿਕਰ ਨਾ ਕਰੋ, ਮੈਂ ਸਾਰਿਆਂ ਦਾ ਧਿਆਨ ਰੱਖੂੰਗੀ। ਹੁਣ ਤਾਂ ਮੇਰੀ ਜ਼ਿੰਮੇਵਾਰੀ ਹੈ ਇਹਨਾਂ ਦਾ ਧਿਆਨ ਰੱਖਣਾ।
ਹਾਂ ਹਾਂ ਪੁੱਤ, ਚੰਗੇ ਧੀ ਪੁੱਤ ਨਾ ਉਲਾਂਭਾ ਨਹੀਂ ਦਵਾਉਂਦੇ, ਐਂ ਹੁੰਦਾ ਵੀ ਸਾਰੀ ਜ਼ਿੰਮੇਵਾਰੀ ਸੰਭਾਲਦੇ ਨੇ। ਅਤੇ ਮੈਨੂੰ ਪੁੱਤ ਤੇਰੇ 'ਤੇ ਪੂਰਾ ਮਾਣ ਹੈ ਇਹਨਾਂ ਗੱਲਾਂ ਦਾ।
ਹਾਂਜੀ। ਹਾਂਜੀ ਬਾਪੂ ਜੀ।
ਹਾਂ ਹਾਂ ਠੀਕ ਹੈ, ਤੂੰ ਐਂ ਕਰ ਪੁੱਤ, ਹੁਣ ਮਾਈ ਨੂੰ ਤਾਂ ਕਹਿ ਦੇ ਪੈ ਜੂਗੀ, ਤੂੰ ਬਣਾ ਚਾਹ ਦੀ ਘੁੱਟ।
ਠੀਕ ਹੈ ਬਾਪੂ ਜੀ, ਕੋਈ ਗੱਲ ਨੀ, ਮੈਂ ਕਹਿ ਦਿੰਦੀ ਹਾਂ ਮੰਮੀ ਨੂੰ, ਤੇ ਨਾਲੇ ਕੋਈ ਦਵਾਈ ਦਵੂਈ ਦੇ ਦਿੰਦੀ ਹਾਂ ਮੰਮੀ ਨੂੰ।
ਹਾਂ ਹਾਂ, ਉਹ ਤਾਂ ਰੈਸਟ ਕਰ ਲੂ ਬਸ, ਜਦੋਂ ਤੂੰ ਕੋਲੇ ਜਾ ਕੇ ਉਹਨੂੰ ਵਧੀਆ ਬੋਲੀ ਨਾ। ਬੁੜੀਆਂ ਤਾਂ ਅੱਜ ਕੱਲ੍ਹ ਐਂ ਕਹਿੰਦੀਆਂ ਨੇ, ਮਾੜਾ ਨੂੰਹ ਧੀ ਮਿੱਠਾ ਬੋਲ ਪਏ ਨਾ, ਬਸ ਉਹ ਦਵਾਈ ਹੈ ਇੱਕ।
ਬਾਪੂ ਜੀ, ਬੇਬੇ ਨੂੰ ਢਿੱਲਾ ਢਿੱਲਾ ਜਿਹਾ ਬੋਲੀ ਜਾਂਦੀ, ਮੈਨੂੰ ਤਾਂ ਫਿਕਰ ਜਿਹਾ ਹੋਇਆ ਪਿਆ।
ਪੁੱਤ ਤੈਨੂੰ ਫਿਕਰ ਹੋਣਾ ਵੀ ਚਾਹੀਦਾ, ਘਰੇ ਹੋਰ ਕੌਣ ਹੈ ਉਹਦਾ ਪਤਾ ਰੱਖਣ ਵਾਲੇ, ਢਿੱਲ ਮਿੱਸ ਦਾ ਹੈ।
ਹਾਂਜੀ।
ਤੇ ਤੂੰ ਚਾਹ ਪੁੱਤ ਤੂੰ ਬਣਾ ਲੈ ਜਾ ਕੇ, ਉਹਨੂੰ ਕਹਿ ਬੇਬੇ ਤੂੰ ਆਰਾਮ ਕਰ ਲੈ।
ਠੀਕ ਹੈ ਬਾਪੂ ਜੀ, ਮੈਂ ਬਣਾ ਕੇ ਲਿਆਉਂਦੀ ਹਾਂ ਚਾਹ।
ਹਾਂ, ਹੋਰ ਹੋਰ ਚਾਹ ਬਣਾ ਲੈ।
ਤੇ ਨਾਲ ਤੁਸੀਂ ਅੱਜ ਰਹਿਣਾ ਤੇ ਜਾਣਾ ਨੀਗਾ।
ਪੁੱਤ ਮੈਂ ਚਾਹ ਪੀ ਕੇ ਜਾਊਂਗਾ ਜ਼ਰੂਰ, ਮੈਂ ਇੱਕ ਦੋ ਦਿਨਾਂ ਤੇ ਫਿਰ ਗੇੜਾ ਮਾਰ ਲੂੰਗਾ।
ਲੈ ਬਾਪੂ ਜੀ, ਮਸਾਂ ਤਾਂ ਮੇਰੇ ਕੋਲ ਆਏ ਹੋ, ਹੁਣ ਤੁਸੀਂ ਵੀ ਵਗ ਜਾਓਗੇ, ਪਹਿਲਾਂ ਇਹ ਵਗ ਗਏ।
ਨਹੀਂ ਪੁੱਤ, ਹੁਣ ਪੁੱਤ ਮੈਂ ਵੱਧ ਤੋਂ ਵੱਧ ਗੇੜਾ ਮਾਰਿਆ ਕਰੂੰ, ਮੇਰਾ ਵੀ ਨਹੀਂ ਫਿਰ ਘਰੇ ਜੀਅ ਲੱਗਦਾ। ਪਹਿਲਾਂ ਤਾਂ ਐਂ ਸੀਗਾ ਵੀ ਚੱਲ ਪੂਰੇ ਮੰਗਾ ਹੈਗਾ ਹੈਂ, ਹੁਣ ਮੈਨੂੰ ਨਾ ਗੇੜਾ ਮਾਰ ਕੇ ਨਾ ਤਾਂ ਮੇਰਾ ਉਹ ਹੋ ਜਾ ਕਰੂ, ਨਾਲੇ ਫਿਰ ਸਰਦਾਰਨੀ ਨੂੰ ਐਂ ਹੋ ਜਾ ਕਰੂ ਵੀ ਜੇ ਸਾਡੇ ਕੋਲ ਗੇੜਾ ਮਾਰ ਜਾਂਦਾ ਹੈਂ।
ਹਾਂਜੀ ਬਾਪੂ ਜੀ।
ਹੋਰ ਮੇਰਾ ਪੁੱਤ?
ਚਲ ਠੀਕ ਹੈ ਬਾਪੂ ਜੀ, ਤੁਹਾਡੀ ਮਰਜ਼ੀ ਆ।
ਨਹੀਂ ਪੁੱਤ, ਮਰਜ਼ੀ ਤਾਂ ਤੁਹਾਡੇ ਨਾਲ ਹੀ ਹੈ, ਠੀਕ ਹੈ ਕਿ ਨਹੀਂ? ਫਿਰ ਉੱਥੇ ਇਕੱਲਾ ਕਹਿ ਰਿਹਾ ਮੈਂ ਵੀ ਫਿਰ ਘਰੇ ਜਾਣ ਦਾ ਹੱਕ ਬਣਦਾ, ਫੇਰ ਮਾਰ ਦੂੰ ਮੈਂ ਗੇੜਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਚਾਹ ਲਿਆਉਂਦੀ ਹਾਂ।
ਹਾਂ, ਬਣਾ ਲਓ ਬਣਾ। ਜਵਾਕਾਂ ਨੂੰ ਕਿੰਨਾ ਹੁੰਦਾ ਆਪਦੇ ਮਾਂ ਬਾਪ ਦਾ ਵੀ ਮੇਰੇ ਕੋਲ ਰਹਿਣ ਰਹਿਣ ਨੂੰ ਤਾਂ ਮੇਰਾ ਵੀ ਬਥੇਰਾ ਜੀਅ ਕਰਦਾ ਤੇ ਚੱਲ ਜਾ ਕੇ ਆਪਦਾ ਘਰ ਬਾਰ ਦਾ ਵੀ ਦੇਖਣਾ ਪੈਂਦਾ ਸਾਰਾ।
ਹਰਪ੍ਰੀਤ ਪੁੱਤ, ਚਾਹ ਦੀ ਘੁੱਟ ਪੀ ਲੈ ਪਹਿਲਾਂ ਤੂੰ।
ਹਾਂ ਬੇਬੇ। ਬੇਬੇ ਮੈਂ ਨਹੀਂ ਪੀਂਦੀ, ਮੇਰਾ ਨਹੀਂ ਜੀ ਕਰਦਾ ਚਾਹ ਪੀਣ ਨੂੰ।
ਜੀ ਕਿਉਂ ਨਹੀਂ ਕਰਦਾ, ਕੰਮ ਤਾਂ ਬਾਅਦ ਚੋਂ ਹੁੰਦੇ ਰਹਿਣਗੇ।
ਕੋਈ ਨਾ ਬੇਬੇ, ਫੇਰ ਪੀ ਲੂੰਗੀ ਮੈਂ।
ਤੇ ਕੀ ਹੋ ਗਿਆ, ਤੂੰ ਐ ਮੂੰਹ ਕਰ ਰੱਖਿਆ ਗਾ?
ਬੇਬੇ ਹੋਣਾ ਕੀ ਹੈ, ਅੱਜ 5-6 ਮਹੀਨੇ ਹੋ ਗਏ ਫੋਨ ਹੀ ਨਹੀਂ ਕੀਤਾ, ਬਸ ਉਹ ਜਾਣ ਜਾਣ ਵੇਲੇ ਕੀਤਾ ਫੋਨ। ਹੁਣ ਆਈ ਨਹੀਂ ਪਤਾ ਵੀ ਉੱਥੇ ਪਹੁੰਚ ਗਏ ਕਿ ਨਹੀਂ, ਕੰਮ ਮਿਲ ਗਿਆ ਕਿ ਨਹੀਂ।
ਪੁੱਤ ਨਹੀਂ, ਮੈਂ ਉਹਨੂੰ ਪਹਿਲਾਂ ਕਹੀ ਗਈ ਆ ਵੀ ਭਾਈ ਫੋਨ ਕਰਕੇ ਸਾਨੂੰ ਦੱਸਦਾ ਰਹੀ, ਪਰ ਗੱਲ ਉਹੀ ਹੈਗੀ, ਜਵਾਕ ਜਾਂ ਉੱਧਰ ਦੇ ਹੀ ਹੋ ਕੇ ਬਹਿ ਗਿਆ।
ਐਂ ਥੋੜ੍ਹੀ ਆ ਬੇਬੇ ਕਿ ਆਪਦੇ ਪਰਿਵਾਰ ਨੂੰ ਭੁੱਲ ਜਾਓ।
ਪੁੱਤ ਭੁੱਲਿਆ ਤਾਂ ਕਿਉਂ ਆ, ਉਹਦੀਆਂ ਵੀ ਕੋਈ ਮਜਬੂਰੀ ਹੋਊਗੀ ਜਵਾਕ ਦੀ।
ਬੇਬੇ ਇਹੋ ਜਿਹੀ ਕਿਹੜੀ ਮਜਬੂਰੀ ਹੁੰਦੀ ਜਿਹੜਾ ਫੋਨ ਕਰਕੇ ਇੱਕ ਵਾਰ ਦੱਸੇ ਵੀ ਨਾ? ਫੋਨ ਕਰਕੇ ਤਾਂ ਦੱਸ ਦੇ ਵੀ ਠੀਕ ਹੈ ਜਾਂ ਨਹੀਂ, ਐਵੇਂ ਨਹੀਂ ਪਤਾ ਵੀ ਫਿਕਰ ਕਰਦੇ ਹੋਣਗੇ।
ਇਹ ਤਾਂ ਗੱਲ ਸਹੀ ਆ ਪੁੱਤ, ਉਹਨੇ ਤਾਂ ਐਂ ਵੀ ਨਹੀਂ ਸੋਚਿਆ ਮੈਂ ਮੇਰੀ ਮਾਂ ਨਾਲ ਏਡੇ ਏਡੇ ਵਾਅਦੇ ਕਰਕੇ ਆਇਆ ਸੀ, ਮਾਂ ਮੈਂ ਹੁਣ ਮੁੜ ਆਊ ਬਸ ਜਦੋਂ ਮੇਰੇ ਉੱਧਰੋਂ ਮਿਲ ਗਿਆ ਕੰਮ, ਪੈਸਾ ਧੇਲੀ ਇਕੱਠਾ ਕਰਕੇ ਮੈਂ ਉਹਦੀ ਆ ਜਾਊ, ਪਰ ਉਹ ਤਾਂ ਗੱਲ ਉਹਨੇ ਸੋਚੀ ਵੀ ਨਹੀਂ ਹੈਗੀ।
ਪੈਸੇ ਧੇਲਾ ਤਾਂ ਕੋਈ ਨਾ ਬੇਬੇ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਇੱਕ ਵਾਰ ਆਪ ਤਾਂ ਗੱਲ ਕਰ ਲੈਂਦੇ।
ਹੁਣ ਨਾ
ਨਾ ਕੋਈ ਫੋਨ ਲੱਗੇ ਉਹਨਾਂ ਦਾ।
ਤੇਰਾ ਤਾਇਆ ਉਹ ਜਿਹੜਾ ਉੱਧਰੋਂ ਗਿੱਲਾਂ ਦੇ ਵੱਜਦੇ ਨੇ, ਉਹ ਪੈਸਿਆਂ ਨੂੰ ਕਹਿੰਦਾ ਸੀ, ਕਹਿੰਦਾ 7 ਮਹੀਨੇ ਹੋ ਗਏ ਵੀ ਸਾਨੂੰ ਜਿਹੜੇ ਪੈਸੇ ਬਣਦੇ ਨੇ ਉਹ ਪੈਸੇ ਦਿਓ।
ਹੂੰ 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 ਹੂੰ। ਹੁਣ ਬੇਬੇ ਉਹਨਾਂ ਨੇ ਤਾਂ ਮੰਗਣੇ ਆ ਜਿਹੜਾ ਕਰਾਰ ਕੀਤਾ ਸੀਗਾ।
ਹੁਣ ਕੀ ਅਗਲੇ ਨੂੰ ਮੂੰਹ ਦਿਖਾਈਏ ਵੀ ਭਾਈ ਸਾਡੇ ਕੋਲੇ ਤਾਂ ਠਿਆਨੀ ਵੀ ਨਹੀਂ ਆਈ, ਨਾ ਸਾਨੂੰ ਕੋਈ ਪਤਾ ਗਾ ਵੀ ਕਿੱਥੇ ਆ ਕਿੱਥੇ ਨਾ।
ਹਾਂ ਬੇਬੇ, ਜੇ ਹੁਣ ਲੋਕਾਂ ਨੂੰ ਦੱਸਦੇ ਆ ਤਾਂ ਲੋਕ ਕਹਿਣਗੇ ਜਾਣ ਕੇ ਕਰਦੇ ਆ ਪੈਸੇ ਦੇਣ ਦੇ ਮਾਰੇ।
ਗੱਲ ਸਹੀ ਆ ਪੁੱਤ, ਲੋਕ ਤਾਂ ਮਜ਼ਾਕ ਉਡਾਉਂਦੇ ਨੇ ਗੱਲ ਗੱਲ ਤੇ।
ਮੈਨੂੰ ਤਾਂ ਨਾ ਬੇਬੇ ਇੰਨਾ ਫਿਕਰ ਹੋਇਆ ਪਿਆ ਵੀ ਫੋਨ ਕਿਉਂ ਨਹੀਂ ਲੱਗੇ ਨਾ ਹੀ ਆਇਆ।
ਪੁੱਤ, ਮੈਂ ਤਾਂ ਕੀ ਕਹਿ ਸਕਦੀ ਹਾਂ ਹੁਣ, ਨਾ ਹੀ ਮੈਨੂੰ ਕੋਈ ਇਹੋ ਜਿਹਾ ਫੋਨਾਂ ਦੀ ਇੰਨੀ ਜਾਣਕਾਰੀ ਹੈ ਕਿ ਮੈਂ ਆਪਣੀ ਦੁਕਾਨ ਵਾਲੇ ਨੂੰ ਨਾ ਪੁੱਛ ਕੇ ਆਵਾਂ।
ਉਹਨਾਂ ਨੂੰ ਕੀ ਪੁੱਛੋਗੇ ਬੇਬੇ ਤੁਸੀਂ?
ਉਹਨੂੰ ਪੁੱਤ ਪੁੱਛ ਲੈਂਦੀ ਹਾਂ, ਉਹਦਾ ਚੰਗਾ ਯਾਰ ਮਿੱਤਰ ਸੀਗਾ ਉਹ। ਜਾਂ ਮੈਂ ਐਂ ਕਰੂੰ, ਪ੍ਰੀਤ ਆ ਗਿਆ, ਪ੍ਰੀਤ ਨੂੰ ਤੋਰ ਦੂੰ।
ਕੋਈ ਨਾ ਬੇਬੇ, ਪ੍ਰੀਤ ਨੂੰ ਆ ਜਾਂਦੇ, ਫਿਰ ਗੱਲ ਕਰ ਲਾਂਗੇ ਆਪਾਂ। ਚੱਲ ਮੈਂ ਦੇਖਦੀ ਆਂ। ਬੇਬੇ, ਫੋਨ ਦੀ ਰਿੰਗ ਵੱਜੀ ਜਾਂਦੀ ਹੈ।
ਨੀ ਧੀਏ, ਮੈਨੂੰ ਲੱਗਦਾ ਉਹਦੇ ਮੰਗੇ ਦਾ ਹੀ ਫੋਨ ਹੋਊਗਾ।
ਹਾਂ ਬੇਬੇ, ਮੈਂ ਚੱਕਦੀ ਆ, ਕੱਟਿਆ ਨਾ ਜਾਵੇ। ਹੈਲੋ।
ਹਰਪ੍ਰੀਤ, ਕੀ ਹੋ ਗਿਆ?
ਬੇਬੇ, ਫੋਨ।
ਕੀ ਹੋ ਗਿਆ?
ਕੀ ਹੋ ਕੇ ਗਿਆ?
ਹੈਲੋ।
ਗੱਲ ਤਾਂ ਦੱਸ ਦੋ ਮੈਨੂੰ, ਕੀ ਗੱਲ ਹੋ ਗਈ? ਹਰਪ੍ਰੀਤ, ਤੂੰ ਹੀ ਦੱਸ ਦੇ ਧੀਏ ਮੈਨੂੰ, ਕੀ ਗੱਲ ਹੋ ਗਈ?
ਬੇਬੇ!
ਕੀ ਹੋ ਗਿਆ?
ਬੇਬੇ, ਬਾਈ ਦੇ ਦੋਸਤ ਦਾ ਫੋਨ ਸੀਗਾ, ਉਹ ਕਹਿੰਦਾ ਬਾਈ ਦਾ ਐਕਸੀਡੈਂਟ ਹੋ ਗਿਆ ਤੇ ਬਾਈ ਹੁਣ ਆਪਣੇ 'ਚ ਨਹੀਂ ਰਿਹਾ ਹੈਗਾ।
ਬੇਬੇ, ਮੈਂ ਕੀ ਕਰੂੰਗੀ ਉਹਨਾਂ ਬਿਨਾਂ? ਮੈਂ ਇਕੱਲੀ ਰਹਿ ਗਈ।
ਹਾਏ ਨੀ ਧੀਏ, ਮੈਂ ਕਿਉਂ ਤੋਰਿਆ ਮੇਰਾ ਪੁੱਤ ਪਰਦੇਸਾਂ 'ਚ? ਦਿਲ ਤਾਂ ਮੇਰਾ ਤਾਈਓ ਡਰਦਾ ਸੀ ਪਹਿਲਾਂ ਵੀ ਕਿਉਂ ਤੋਰਾਂ ਇਹਨੂੰ, ਪਰ ਮੈਨੂੰ ਆਈ ਨਹੀਂ ਪਤਾ ਸੀ ਵੀ ਮੇਰੇ ਪੁੱਤ ਨਾਲ ਭਾਣਾ ਵਰਤ ਜੂ ਉੱਥੇ ਜਾ ਕੇ।
ਬੇਬੇ, ਮੈਂ ਰੋਕਦੀ ਸੀ ਇਹਨਾਂ ਨੂੰ, ਪਰ ਮੈਂ ਕਿਹਾ ਇਹ ਕਹਿਣਗੇ ਨੰਨਾ ਪਾਉਂਦੀ ਆ, ਮੈਨੂੰ ਜਾਣ ਲੱਗੇ ਰੋਕਦੀ ਆ।
ਮੈਂ ਮਰ ਜਾਣੀ, ਮੈਂ ਹੀ ਮਰ ਜਾਂਦੀ।
ਬੇਬੇ, ਤਾਂ ਹੀ ਫੋਨ ਨਹੀਂ ਆਇਆ ਇਹਨਾਂ ਦਾ। ਮੈਂ ਫੋਨ ਦੀ ਵੇਟ ਕਰੀ ਗਈ ਤੇ ਇਹਨਾਂ ਦਾ ਫੋਨ ਟਰਾਈ ਵੀ ਕਰੀ ਗਈ, ਲੱਗਿਆ ਨਹੀਂਗਾ ਫੋਨ। ਤੁਸੀਂ ਠੀਕ ਹੋ?
ਹਾਂ, ਕੀ ਹੋਇਆ?
ਤੁਹਾਨੂੰ ਕੁਝ ਹੋਇਆ ਤਾਂ ਨਹੀਂ?
ਉਹ ਮੈਨੂੰ ਕੀ ਹੋਣਾ, ਮੈਂ ਚੰਗਾ ਭਲਾ ਤਾਂ ਪਿਆਗਾ। ਕੀ ਹੋਇਆਗਾ?
ਜੀ, ਮੈਨੂੰ ਨਾ ਸੁਪਨਾ ਆਇਆ ਜਿਵੇਂ ਨਾ ਤੁਸੀਂ ਉਚਾਈ ਤੋਂ ਥੱਲੇ ਡਿੱਗ ਗਏ
ਓਏ ਊਈਂ ਨਾ ਤੂੰ ਸੁਪਨੇ ਦੇਖੀ ਜਾਇਆ ਕਰ, ਕੁਛ ਨਹੀਂ ਹੁੰਦਾ ਹੈਗਾ ਮੈਨੂੰ, ਉਮਰ ਭਰ ਦਾ ਸਾਥ ਹੈਗਾ, ਐਵੇਂ ਥੋੜੀ ਟੁੱਟ ਜੂਗਾ।
ਹਾਂਜੀ, ਇਹ ਤਾਂ ਹੈ। ਪਤਾ ਹੀ ਨਹੀਂ ਇਹੋ ਜਿਹਾ ਸੁਪਨਾ ਮੈਨੂੰ ਕਿਉਂ ਆਇਆ।
ਚੱਲ ਪੈ ਜਾ ਤੂੰ ਹੁਣ।
ਮੈਂ ਤਾਂ ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਨਾ ਆਪਦਾ ਧਿਆਨ ਰੱਖਿਆ ਕਰੋ, ਚੰਗਾ?
ਉਹ ਕੋਈ ਨਾ, ਮੈਨੂੰ ਕੁਛ ਨਹੀਂ ਹੁੰਦਾ, ਜਦੋਂ ਕਹਿ ਤਾ ਨਾ ਤੈਨੂੰ, ਪੈ ਜਾ। ਊਈਂ ਸੁਪਨੇ ਦੇਖੀ ਜਾਂਦੇ ਆ, ਪੈ ਜਾ ਹੁਣ।
ਪਹਿਲਾਂ ਤਾਂ ਤੂੰ ਮੈਨੂੰ ਛੱਡ ਕੇ ਤੁਰ ਗਿਆ ਸੀ, ਪਤਾ ਨਹੀਂ ਕਿਹੜੇ ਹੀਲਿਆਂ ਨਾਲ ਮੈਂ ਜਵਾਕ ਪਾਲੇ ਸੀਗੇ, ਹੁਣ ਇਹ ਵੀ ਛੱਡ ਕੇ ਤੁਰ ਗਿਆ ਮੈਨੂੰ। ਹੇ ਰੱਬਾ, ਤੂੰ ਕੀ ਭਾਲਦਾ ਮੈਥੋਂ? ਕਿੰਨੇ ਕੁ ਮੈਨੂੰ ਦੁੱਖ ਦਿਖਾਉਣੇ ਨੇਗੇ? ਮੇਰੇ ਪੁੱਤ ਦੀਆਂ ਨਿਸ਼ਾਨੀਆਂ ਦੇਖ ਦੇਖ ਮੇਰਾ ਕਾਲਜਾ ਖੁੱਸਦਾ ਗਾ। ਜਦੋਂ ਮੈਂ ਕੱਪੜੇ ਦੇਖ ਲੈਂਦੀ ਹਾਂ ਨਾ, ਮੇਰੀ ਜਾਨ ਨਿਕਲਦੀ ਹੈਗੀ। ਹੇ ਰੱਬਾ, ਕਿੰਨੇ ਕੁ ਗਿਣ ਗਿਣ ਬਦਲੇ ਲੈਣੇ ਨੇ ਤੂੰ ਮੈਥੋਂ? ਛੋਟੀ ਉਮਰ 'ਚ ਮਸਾਂ ਪਾਲਿਆ ਸੀ ਮੇਰਾ ਪੁੱਤ, ਜਦੋਂ ਤੂੰ ਛੱਡ ਕੇ ਤੁਰ ਗਿਆ ਸੀ, ਮੈਂ ਕਿਹਦੇ ਕੰਨ ਲੱਗ ਲੱਗ ਰੋਵਾਂ? ਮੈਂ ਤਾਂ ਚੰਦਰੀ ਰੋ ਵੀ ਨਹੀਂ ਸਕਦੀ। ਜੇ ਮੈਂ ਕਿਸੇ ਨੂੰ ਕਹਿਣੀ ਹੈਗੀ ਤਾਂ ਅਗਲਾ ਮੈਨੂੰ ਬੋਲਦਾ ਕਿ ਕਹਿ ਦਿੰਦਾ ਫਿਰ ਕੀ ਹੋ ਗਿਆ, ਦਿਲਾਸਾ ਰੱਖ। ਮੈਂ ਕਿਵੇਂ ਦਿਲ ਨੂੰ ਦਿਲਾਸੇ ਦੇਵਾਂ? ਏ ਰੱਬਾ, ਏਦਾਂ ਤਾਂ ਮੈਨੂੰ ਚੱਕ ਲੈਂਦਾ ਤੂੰ, ਮੇਰਾ ਪੁੱਤ ਨਾ ਜਾਂਦਾ। ਪੁੱਤ, ਜਦੋਂ ਤੂੰ ਬਾਹਰ ਵਗ ਗਿਆ, ਤੇਰਾ ਜੀ ਲੱਗ ਜੂਗਾ ਉੱਥੇ?
ਹਾਂ ਮਾਂ। ਉਹ ਮਾਂ ਲੱਗ ਜੂਗਾ।
ਤੇ
ਤੁਸੀਂ ਵੀ ਲਾ ਲਿਓ।
ਪੁੱਤ, ਮੈਨੂੰ ਐਂ ਲੱਗਦਾ ਜੇ ਤੂੰ ਉੱਧਰ ਵਗ ਗਿਆ ਨਾ, ਮੇਰੇ ਸੂਹੀ ਨਾ ਮੈਂ ਮਰ ਜਾ।
ਉਹ ਦੇਖੀ ਮਾਂ, ਕੀ ਕਹੀ ਜਾਂਦੀ ਤੂੰ? ਤੇਰੇ ਬਿਨਾਂ ਪ੍ਰੀਤ ਦਾ ਤੇ ਹਰਪ੍ਰੀਤ ਦਾ ਕੌਣ ਧਿਆਨ ਰੱਖੂਗਾ?
ਪੁੱਤ, ਸੋਡੇ ਨਹੀਂ ਮੇਰਾ ਜਹਾਨ ਵੱਸਦਾ, ਪਰ ਮੈਨੂੰ ਐਂ ਲੱਗਦਾ ਜੇ ਤੂੰ ਮੇਰੀਆਂ ਅੱਖਾਂ ਤੋਂ ਪਰਾਂ ਹੋ ਗਿਆ ਨਾ, ਬਸ ਮੈਂ ਉਹਦੀ ਅੱਖਾਂ ਮੀਚ ਜੂ।
ਚੱਲ ਮਾਂ, ਫਿਰ ਤਾਂ ਮੈਂ ਜਾਂਦਾ ਹੀ ਨਹੀਂ ਹੈਗਾ, ਰਹਿਣ ਹੀ ਦਿੰਦਾ ਗਾ, ਪਰ ਤੈਥੋਂ ਦੂਰ ਥੋੜੀ ਹੋਣਾਗਾ।
ਨਾ ਪੁੱਤ, ਜਦੋਂ ਇੰਨੇ ਪੈਸੇ ਭਰੇ ਨੇ ਆਪਾਂ, ਜਾਣਾ ਤਾਂ ਤੈਨੂੰ ਪਊਗਾ ਦੇਖ।
ਫਿਰ ਮਾਂ ਤੂੰ ਇਹੋ ਜਿਹੀਆਂ ਗੱਲਾਂ ਨਾ ਕਰ।
ਪੁੱਤ, ਪਤਾ ਨਹੀਂ ਜਿੱਦੇ ਦਾ ਤੈਂ ਪਾਸਪੋਰਟ ਜਿਹਾ ਬਣਾਇਆ ਨਾ, ਕਾਲਜੇ ਜੇ ਚੋਂ ਰੁੱਗ ਜੇ ਨਿਕਲਦੇ ਨੇ ਮੇਰੇ ਤਾਂ।
ਉਹ ਕੋਈ ਨਾ ਮਾਂ, ਐਂ ਤਾਂ ਫਿਕਰ ਤਾਂ ਹੁੰਦੀ ਹੈਗੀ, ਪਰ ਤੂੰ ਟੈਨਸ਼ਨ ਨਾ ਲੈ, ਮੈਂ ਛੇਤੀ ਆ ਜਾਊਗਾ।
ਚੱਲ ਠੀਕ ਹੈ, ਚੰਗਾ ਪੁੱਤ। ਹੋਰ ਰੋਟੀ ਪਾਣੀ ਖਾ ਲਿਆ ਤੈਂ?
ਹਾਂ ਹਾਂ।
ਪੁੱਤ, ਤੂੰ ਇੱਕ ਵਾਰੀ ਤਾਂ ਆਪਦੀ ਮਾਂ ਨੂੰ ਆ ਕੇ ਮਿਲ ਜਾ। ਤੂੰ ਤਾਂ ਚੰਦਰਿਆ ਮੇਰੇ ਸੁਪਨੇ 'ਚ ਵੀ ਨਹੀਂ ਆਉਂਦਾ। ਕੇਰਾਂ ਤਾਂ ਆਪਦੀ ਮਾਂ ਨੂੰ ਦਿਲਾਸੇ ਦੇ ਦੇ। ਤੇ ਉਹ ਜਵਾਕੜੀ ਦਾ ਹੁਣ ਕੀ ਬਣੂਗਾ? ਕਿਵੇਂ ਉਹਨੂੰ ਘਰੇ ਰੱਖਾਂ ਮੈਂ? ਕਿਵੇਂ ਦਿਲਾਸੇ ਦੇਵਾਂ?
ਉਹ ਬੇਬੇ, ਕੀ ਹੋਇਆ? ਕਿਉਂ ਐਵੇਂ ਸਾਰਾ ਦਿਨ ਰੋਨੀ ਰਹਿਨੀ ਆ?
ਮੈਂ ਪੁੱਤ ਮੈਂ ਕਰਾਂਗੀ।
ਉਹ ਮੇਰਾ ਵੀ ਤਾਂ ਭਰਾ ਗਿਆ ਹੈਗਾ, ਮੇਰੇ ਕਨੀ ਤਾਂ ਦੇਖ ਕੇ ਰੋ ਲੈ ਤੂੰ। ਉਹ ਬੱਸ ਕਰ ਬੇਬੇ।
ਕਿੱਥੇ ਜਾਵਾਂ ਮੈਂ, ਕਿੱਥੇ ਲੱਭਾਂ?
ਉਹ ਬੇਬੇ, ਸਾਨੂੰ ਤਾਂ ਦਿਲਾਸਾ ਦੇ ਤੂੰ, ਤੂੰ ਤਾਂ ਸਮਾਂ ਸਾਨੂੰ ਵੀ ਹੋਰ ਤੋੜ ਦਿੰਦੀ ਆ।
ਆਇਓ ਰੱਬਾ, ਮੈਨੂੰ ਕਿਤੇ ਲੁਕੋ ਲਾ, ਤੂੰ ਮੈਨੂੰ ਲੈ ਜਾਂਦਾ।
ਉਹ ਬੱਸ ਕਰ ਮਾਂ, ਹੁਣ ਰੋਏ ਨਾਲ ਕਿਹੜਾ ਬਾਈ ਨੇ ਵਾਪਸ ਆ ਜਾਣਾ।
ਮੈਂ ਪੁੱਤ ਕੇਰਾਂ ਮੈਨੂੰ ਕਹਿ ਦੇ ਵੀ ਮਾਂ ਤੂੰ ਚੁੱਪ ਕਰ ਜਾ ਕੇ।
ਉਹ ਬੱਸ ਕਰ ਮਾਂ, ਹੁਣ ਕਿਹੜਾ ਬਾਈ ਵਾਪਸ ਆ ਜਾਊਗਾ। ਉਹ ਭਾਬੀ ਬਾਰੇ ਤਾਂ ਸੋਚ ਤੂੰ, ਉਹਦਾ ਕੀ ਹਾਲ ਹੋ ਰਿਹਾ ਹੈਗਾ।
ਮੈਂ ਪੁੱਤ ਮੈਂ ਕਿੱਥੇ ਜਾਵਾਂ, ਕਿਹਨੂੰ ਆਪਦੇ ਦੁੱਖ ਸੁਣਾਵਾਂ? ਹਾਏ ਰੱਬਾ, ਮੇਰਾ ਪੁੱਤ ਕੇਰਾਂ ਮੁੜ ਆਵੇ।
ਉਹ ਬੱਸ ਕਰ ਮਾਂ, ਬੱਸ ਕਰ।
ਪੁੱਤ ਮੇਰੇ ਢਿੱਡ 'ਚ ਬਾਹਲੀਆਂ ਗੱਲਾਂ ਨੇ ਜਿਹੜੀਆਂ ਮੈਂ ਮੇਰੇ ਪੁੱਤ ਨਾਲ ਕਰਨੀਆਂ ਸੀ, ਕਿਵੇਂ ਕਰਾਂ?
ਉਹ ਗੱਲਾਂ ਤਾਂ ਮਾਂ ਮੇਰੇ ਢਿੱਡ 'ਚ ਵੀ ਨੇ, ਹੁਣ ਮੈਂ ਕਿਹਦੇ ਨਾਲ ਕਰਾਂ ਦੱਸ? ਜਿਹੜੀਆਂ ਇੱਕ ਭਰਾ ਨਾਲ ਗੱਲਾਂ ਕਰਨੀਆਂ ਸੀ, ਮੈਂ ਕਿਹਦੇ ਨਾਲ ਕਰਾਂ? ਮੇਰੇ ਵੀ ਤਾਂ ਢਿੱਡ 'ਚ ਨੇ। ਐ ਕਿਉਂ ਕਰਦੀ ਐ? ਚੁੱਪ ਕਰ ਤੂੰ।
ਪੁੱਤ ਜਦੋਂ ਮੈਂ ਬਾਹਰ ਨਿਕਲਦੀ ਆ ਮੈਨੂੰ ਕੁਛ ਨਹੀਂ ਦਿੰਦਾ ਆਸੇ ਪਾਸੇ।
ਉਹ ਮਾਂ, ਹੁਣ ਫਿਰ ਕਿਹਦੇ ਕੋਲੇ ਜਾ ਕੇ ਰੋਈਏ? ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹਨੇ ਕੀਤਾ। ਆਪਾਂ ਤਾਂ ਬਾਈ ਕਮਾਈ ਕਰਨ ਵਾਸਤੇ ਭੇਜਿਆ ਸੀ ਬਾਹਰੇ, ਆਪਾਂ ਨੂੰ ਕਿਹੜਾ ਐ ਸੀਗਾ ਬਾਈ ਨਾਲ ਆਹ ਕੁਛ ਹੋ ਜਾਊਗਾ।
ਹੇ ਵੇ ਰੱਬਾ, ਕਿਉਂ ਮਾਵਾਂ ਦੇ ਪੁੱਤ ਪਰਦੇਸਾਂ 'ਚ ਜਾਂਦੇ ਨੇ, ਕਿਉਂ ਛੱਡਦੇ ਨੇ ਕਿ ਮਾਵਾਂ ਨੂੰ? ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ ਮੈਂ।
ਉਹ ਬੱਸ ਕਰ ਮਾਂ, ਬੱਸ ਕਰ।
ਹਾਏ ਵੇ ਰੱਬਾ।
ਉਹ ਮਾਂ ਬੱਸ ਕਰ, ਜਾ ਤੂੰ ਭਾਬੀ ਨੂੰ ਦੇਖ ਜਾ ਕੇ, ਠੀਕ ਹੈ? ਮਨ ਨੂੰ ਕਾਡਾ ਰੱਖਣ ਵਾਲੇ। ਜੇ ਆਪਾਂ ਹੀ ਕਰੀਏ ਤਾਂ ਭਾਬੀ ਦਾ ਕੀ ਬਣੂਗਾ? ਉਹ ਤਾਂ ਪਹਿਲੇ ਵਕਤ ਨੇ ਤੋੜਤੀ, ਉਹਨੇ ਹੋਰ ਟੁੱਟ ਜਾਣਾ।
ਪੁੱਤ ਦੇਖਦੀ ਆਂ, ਰੱਬ ਨੇ ਪਤਾ ਨਹੀਂ ਆਪਣੇ ਨਾਲ ਕਿਹੜੇ ਜਨਮਾਂ ਦੇ ਬਦਲੇ ਲੈਤੇ ਨੇ, ਭੇਜਿਆ ਤਾਂ ਕਮਾਈਆਂ ਕਰਨ ਸੀ। ਐ ਨਹੀਂ ਪਤਾ ਵੀ ਉਹਦੀ ਗਠੜੀ ਬੰਨ ਕੇ ਆਜੂ ਉੱਧਰੋਂ।
ਚੱਲ ਕੋਈ ਨਾ ਮੰਮੀ, ਜੋ ਵਕਤ ਨੂੰ ਮਨਜ਼ੂਰ ਸੀ ਉਹ ਹੋਇਆ। ਹੁਣ ਆਪਾਂ ਐਵੇਂ ਹੀ ਘੁੱਟੀ ਗਏ ਤਾਂ ਆਪਾਂ ਨੂੰ ਸਹਾਰਾ ਦੇਣ ਵਾਲਾ ਵੀ ਨਹੀਂ ਹੈਗਾ ਕੋਈ। ਨਾਲੇ ਤੂੰ ਤਾਂ ਸਾਨੂੰ ਸਹਾਰਾ ਦੇ, ਤੂੰ ਤਾਂ ਆਪ ਹੀ ਟੁੱਟੀ ਪਈ ਆ।
ਪੁੱਤ ਬਹੁਤ ਦੁੱਖ ਦੇਖ ਲਏ ਜ਼ਿੰਦਗੀ ਚੋਂ, ਹੁਣ ਬਰਦਾਸ਼ਤ ਨਹੀਂ ਹੁੰਦੇ ਦੁੱਖ। ਚਲ ਮੈਂ
ਮੇਰੇ ਵੱਲ ਵੀ ਦੇਖ ਲਓ, ਮੈਂ ਕਿਹਦੇ ਕੋਲੇ ਰੋਵਾਂ ਜਾ ਕੇ? ਮੇਰਾ ਵੀ ਤਾਂ ਭਰਾ ਗਿਆ, ਸੱਜੀ ਬਾਂਹ ਗਈ ਆ। ਭਰਾ ਸੱਜੀ ਬਾਂਹ ਹੁੰਦਾਗਾ।
ਚਲ ਕੋਈ ਨਾ ਪੁੱਤ, ਮੈਂ ਹਰਪ੍ਰੀਤ ਨੂੰ ਦੇਖਦੀ ਹਾਂ ਕਿ
ਕੀ ਕਰੂੰਗੀ ਮੈਂ ਤੁਹਾਡੇ ਬਿਨਾਂ? ਕਿਵੇਂ ਰਹੂੰਗੀ ਮੈਂ ਇਸ ਘਰ 'ਚ? ਆ ਘਰ ਮੈਨੂੰ ਖਾਣ ਨੂੰ ਪੈਂਦਾ। ਕਿੱਥੇ ਜਾਵਾਂ ਹੁਣ ਮੈਂ ਇਕੱਲੀ?
ਹਰਪ੍ਰੀਤ, ਤੇ ਕਿਉਂ ਰੋਈ ਜਾਂਦੀ ਆ ਹੁਣ?
ਬੇਬੇ, ਮੇਰੇ ਕੋਲ ਤਾਂ ਰੋਣਾ ਹੀ ਰਹਿ ਗਿਆ, ਹੋਰ ਕੀ ਕਰਾਂ ਮੈਂ? ਤੂੰ ਦੱਸ ਦੇ ਮੈਨੂੰ।
ਨੀ ਧੀਏ, ਮੈਂ ਤਾਂ ਉਹ ਚੰਦਰੀ ਮਾਂ ਜਿਹੜੀ ਆਪਦੇ ਪੁੱਤ ਨੂੰ ਰੋ ਵੀ ਨਹੀਂ ਸਕਦੀ। ਭੇਜਿਆ ਤਾਂ ਪੁੱਤ ਨੂੰ ਆਏ ਸੀ ਵੀ ਪਰਦੇਸਾਂ 'ਚ ਵੀ ਕਮਾਈਆਂ ਕਰੂ, ਆਏ ਨਹੀਂ ਪਤਾ ਸੀ ਵੀ ਉਹਦੀ ਲੋਥ ਬਣ ਕੇ ਆਜੂ। ਨੀ ਧੀਏ, ਰੋ ਨਾ। ਹੁਣ ਤਾਂ ਨਾ ਮਨ ਤੇ ਪੱਥਰ ਧਰ ਕੇ ਆਪਾਂ ਨੂੰ ਸਾਰਾ ਕੁਝ ਕਰਨਾ ਪਊ, ਰੋਟੀ ਵੀ ਖਾਣੀ ਪਊ, ਕੱਪੜਾ ਲੀੜਾ ਵੀ ਪਹਿਨਣਾ ਪਊਗਾ। ਕੋਈ ਕੰਮ ਨਹੀਂ ਛੁੱਟਦਾ ਹੈਗਾ। ਜਿਹੜੇ ਮਰ ਗਏ ਨਾ, ਉਹੀ ਛੱਡ ਜਾਂਦੇ ਨੇ। ਮੇਰਾ ਪੁੱਤ ਕਹਿੰਦਾ ਹੁੰਦਾ, ਮਾਂ ਮੈਂ ਸੇਕ ਪੂਰੇ ਨਹੀਂ ਬਹਿੰਦਾ। ਪੁੱਤ, ਪਰ ਤੂੰ ਨਾ ਜਦੋਂ ਮੈਂ ਕਹਿ ਵੀ ਨਹੀਂ ਸਕਦੀ।
ਬੇਬੇ।
ਨੀ ਧੀਏ, ਮਾਵਾਂ ਨੂੰ ਪੁੱਤ ਤੋਰਨੇ ਬਹੁਤ ਔਖੇ ਨੇ। ਕਿੱਥੇ ਤਾਂ ਉਹ ਮੈਨੂੰ ਤੋਰਦਾ ਆਪਦੇ ਹੱਥੀਂ, ਕਿੱਥੇ ਉਹਨੂੰ ਮੈਂ ਤੋਰਿਆਗਾ। ਚੱਲ ਧੀਏ, ਰੋਇਆ ਨਾ ਕਰ, ਚੰਗਾ? ਜੇ ਮੇਰਾ ਪੁੱਤ ਬੈਠਾ ਤੈਨੂੰ ਦੇਖਦਾ ਹੋਊਗਾ ਵੀ ਮੇਰੀ ਮਾਂ ਵੀ ਰੋਂਦੀ ਆ ਤੇ ਮੇਰੇ ਘਰ ਵਾਲੀ ਰੋਂਦੀ ਆ। ਰੋ ਨਾ ਪੁੱਤ।
ਬੇਬੇ, ਮੈਂ ਕਰਾਂ ਕੀ?
ਪੁੱਤ, ਫਿਰ ਹੁਣ ਮੈਂ ਕੀ ਕਰਾਂ? ਰੋਂਦੇ ਨਹੀਂ ਹੁੰਦੇ।
ਬੇਬੇ, ਮੈਂ ਜਾਵਾਂ ਕਿੱਥੇ? ਮੇਰਾ ਤਾਂ ਮਰਨ ਨੂੰ ਜੀ ਕਰਦਾ ਬੇਬੇ, ਮੈਨੂੰ ਵੀ ਮਾਰ ਦੇ ਬੇਬੇ ਤੂੰ।
ਤੇ ਮੈਂ ਤਾਂ ਆਪ ਮਰੀ ਪਈ ਆ, ਮੈਂ ਤੈਨੂੰ ਕੀ ਕਹਾਂ? ਰੋ ਨਾ ਪੁੱਤ, ਚੱਲ ਖੜੀ ਹੋ, ਚੱਲ ਰੋਟੀ ਟੁੱਕ ਕਰੀਏ।
ਬੇਬੇ, ਮੇਰਾ ਨਹੀਂ ਜੀ ਕਰਦਾ।
ਪੁੱਤ, ਬੁਰਕੀ ਤਾਂ ਮੇਰੇ ਵੀ ਨਹੀਂ ਟੱਪਦੀ, ਪਰ ਚੰਦਰਾ ਢਿੱਡ ਤਾਂ ਮੰਗਦਾ ਹੀ ਆ ਖਾਣ ਨੂੰ। ਉਹਦਾ ਸੁੱਟ ਗਿਆ ਸਾਰਾ ਕੁਛ। ਚੱਲ ਹੋ ਖੜੀ ਧੀਏ, ਐਂ ਜੇ ਰੋਂਦੀ ਰਹੀ ਨਾ ਤੂੰ ਬਿਮਾਰ ਹੋ ਜਾਏਂਗੀ। ਅਗਲਾ ਫਿਰ ਕਹੂਗਾ ਸੱਸਾਂ ਕਦੇ ਮਾਵਾਂ ਨਹੀਂ ਬਣਦੀਆਂ ਹੈਗੀਆਂ।
ਬੇਬੇ, ਜਿਹੜਾ ਕੋਈ ਕਹਿੰਦਾ ਕਹੀ ਜਾਂਦੇ, ਮੈਂ ਕੀ ਲੈਣਾ ਲੋਕਾਂ ਤੋਂ।
ਚਲ ਹੋ ਖੜਾ ਮੇਰਾ ਪੁੱਤ ਬਣ ਕੇ, ਚੱਲ ਆ ਜਾਂਦੀ ਹੈ।